ਹੈ। ਜੋ ਆਪਾਂ ਮੰਗਲਾਚਰਨ ਪੜ੍ਹਿਆ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇਹ ਰਾਗ ਗਉੜੀ ਗੁਆਰੇਰੀ ਮਹੱਲਾ ਪੰਜਵਾਂ ਦਾ ਸ਼ਬਦ ਆ ਜੀ। ਅਸ਼ਟ ਅਸ਼ਟਪਦੀਆਂ, ਅੱਠ ਪਦਿਆਂ ਦਾ ਸ਼ਬਦ ਹੈ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਬ ਇਹ ਮਨ ਮਹਿ ਕਰਤ ਗੁਮਾਨਾ, ਤਬ ਇਹ ਬਾਬਰ ਫਿਰਤ ਬੇਗਾਨਾ। ਮਹਾਰਾਜ ਕਹਿੰਦੇ, ਹੇ ਭਾਈ, ਜਦੋਂ ਮਨੁੱਖ ਆਪਣੇ ਮਨ ਪਿੱਛੇ ਵੱਡੇ ਹੋਣ ਦਾ ਮਾਣ ਕਰਦਾ ਹੈ, ਤਬ ਇਹ ਬਾਬਰ ਫਿਰਤ ਬੇਗਾਨਾ, ਤਦੋਂ ਉਸ ਹੰਕਾਰ ਵਿੱਚ ਝੱਲਾ ਹੋਇਆ ਮਨੁੱਖ ਸਭ ਲੋਕਾਂ ਤੋਂ ਵੱਖਰਾ ਵੱਖਰਾ ਤੁਰਿਆ ਫਿਰਦਾ, ਵੱਖਰਾ ਵੱਖਰਾ ਹੀ ਭਾ ਸਮਝਦਾ ਆਪਦੇ ਆਪ ਨੂੰ। ਅੱਗੇ ਮਹਾਰਾਜ ਦੱਸਦੇ ਨੇ, ਜਬ ਇਹ ਹੁਆ ਸਗਲ ਕੀ ਰੀਨਾ, ਤਾਂ ਤੇ ਰਮਈਆ ਘਟ ਘਟ ਚੀਨਾ। ਪਰ ਜਦੋਂ ਇਹ ਸਭ ਲੋਕਾਂ ਦੀ ਚਰਨ ਧੂੜ ਹੋ ਗਿਆ, ਮਹਾਰਾਜ ਕਹਿੰਦੇ ਫਿਰ ਤਦੋਂ ਇਸ ਨੇ ਸੋਹਣੇ ਰਾਮ ਨੂੰ ਹਰੇਕ ਸਰੀਰ ਵਿੱਚ ਵੇਖ ਲਿਆ। ਸਹਿਜ ਸੁਹੇਲਾ ਫਲ ਮਸਕੀਨੀ। ਮਹਾਰਾਜ ਕਹਿੰਦੇ, ਹੇ ਭਾਈ, ਮੇਰੇ ਗੁਰੂ ਨੇ ਮੈਨੂੰ ਗਰੀਬੀ ਸੁਭਾਅ ਦੀ ਦਾਤ ਬਖਸ਼ੀ ਹੈ। ਸਤਿਗੁਰ ਆਪਣੇ ਮੋਹ ਦਾਨ ਦੀਨੀ। ਉਸ ਗਰੀਬੀ ਸੁਭਾਅ ਦਾ ਫਲ ਇਹ ਹੋਇਆ ਕਿ ਮੈਨੂੰ ਆਤਮਿਕ ਅਡੋਲਤਾ ਮਿਲ ਗਈ ਹੈ, ਮੈਂ ਸੁਖੀ ਹਾਂ। ਕਦੋਂ ਤੋਂ? ਜਬ ਕਿਸ ਕੋ ਇਹ ਸਾਜਨ ਜਾਸਨ ਮੰਦਾ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਜਬ ਕਿਸ ਕੋ ਇਹ ਜਾਸਨ ਮੰਦਾ, ਜਦ ਤੱਕ ਮਨੁੱਖ ਹਰ ਕਿਸੇ ਨੂੰ ਭੈੜਾ ਸਮਝਦਾ ਹੈ, ਤਬ ਸਗਲੇ ਇਸ ਮੇਲੇ ਫੰਦਾ। ਮਹਾਰਾਜ ਕਹਿੰਦੇ, ਤਦ ਤੱਕ ਇਸ ਨੂੰ ਇਉਂ ਜਾਪਦਾ ਹੈ ਕਿ ਸਾਰੇ ਲੋਕ ਇਸ ਦੇ ਵਾਸਤੇ ਠੱਗੀ ਦੇ ਜਾਲ ਵਿਛਾ ਰਹੇ ਹਨ।
ਮੇਰ ਤੇਰ ਜਬ ਇਨਹਿ ਚੁਕਾਈ, ਪਰ ਜਦੋਂ ਇਸ ਨੇ ਆਪਣੇ ਅੰਦਰੋਂ ਵਿਤਕਰਾ ਦੂਰ ਕਰ ਦਿੱਤਾ, ਤਾਂ ਤੇ ਇਸ ਸੰਗੀ ਨਹੀਂ ਬਿਰਾਈ। ਮਹਾਰਾਜ ਕਹਿੰਦੇ ਤਦੋਂ ਇਸ ਨੂੰ ਯਕੀਨ ਬਣ ਜਾਂਦਾ ਹੈ ਕਿ ਕੋਈ ਇਸ ਨਾਲ ਵੈਰ ਨਹੀਂ ਕਰ ਰਿਹਾ। ਜਿੰਨਾ ਚਿਰ ਆਪਦੇ ਮਾਣ ਹੰਕਾਰ ਵਿੱਚ ਰਿਹਾ, ਮਹਾਰਾਜ ਕਹਿੰਦੇ ਓਨਾ ਚਿਰ ਨਾ ਇਹਨੇ ਤਬ ਸਗਲੇ ਇਸ ਮੇਲੇ ਫੰਦਾ, ਓਨਾ ਚਿਰ ਹੀ ਨਾ ਇਹ ਇਹੀ ਸਮਝਦਾ ਰਿਹਾ ਮਨੁੱਖ ਵੀ ਇਹ ਮੈਨੂੰ ਫਸਾ ਰਹੇ ਨੇ, ਮੇਰੇ 'ਤੇ ਲਾ ਕੇ ਗੱਲ ਕਰ ਰਹੇ ਨੇ। ਜਦੋਂ ਮਾੜੀ ਮੋਟੀ ਨੋਕ ਝੋਕ ਹੁੰਦੀ ਆ, ਲੜਾਈ ਕਰਦਾ ਕਿਸ ਤਰ੍ਹਾਂ ਵੀ ਆ, ਇਹ ਆਪਦੇ ਮਨ ਦੇ ਮਨ ਅੰਦਰ ਹੀ ਉਹਦੇ ਫਿਲਮ ਬਣੀ ਰਹਿੰਦੀ ਆ, ਖਿਆਲ ਬਣੇ ਰਹਿੰਦੇ ਨੇ। ਮਹਾਰਾਜ ਨੇ ਦੱਸਿਆ, ਮੈਂ ਦੁਬਾਰੇ ਰਿਪੀਟ ਕਰਦਾ, ਜਬ ਕਿਸ ਕੋ ਇਹ ਜਾਨ ਸਮੰਦਾ, ਜਦੋਂ ਮਨੁੱਖ ਬੀਬੀ ਆ ਚਾਹੇ ਭਾਈ ਆ, ਆਪਣੇ ਮਨ ਹੀ ਮਨ ਦੂਜੇ ਨੂੰ ਮੰਦਾ ਸਮਝਣ ਲੱਗ ਜਾਂਦਾ ਨਾ, ਜਿਹਨੂੰ ਆਪਾਂ ਨਫ਼ਰਤ ਕਹਿ ਦਿੰਦੇ ਆ ਵੀ ਮੈਂ ਤੁਹਾਨੂੰ ਨਫ਼ਰਤ ਕਰਦਾ, ਕਹਿੰਦੇ ਆ ਨਾ ਲੋਕ, ਬੀਬੀ ਵੀ ਕਹਿੰਦੀ ਆ, ਭਾਈ ਵੀ ਕਹਿੰਦੇ। ਜਦੋਂ ਇਹਦੇ ਮਨ ਦੇ ਅੰਦਰ ਇਹ ਖਿਆਲ ਬਣਦਾ ਵੀ ਮੈਂ ਤੈਨੂੰ ਨਫ਼ਰਤ ਕਰਦਾ, ਉਸ ਤੋਂ ਉਦੋਂ ਗੱਲ ਕਰਦੇ ਨੇ ਮਹਾਰਾਜ, ਜਬ ਕਿਸ ਕੋ ਇਹ ਜਾਨ ਸਮੰਦਾ, ਆਪਣੇ ਮਨ ਹੀ ਮਨ ਦੂਜਿਆਂ ਨੂੰ ਮੰਦਾ ਸਮਝਦਾ ਵੀ ਮੈਂ ਚੰਗਾ, ਇਹ ਸਾਰੇ ਮਾੜੇ ਨੇ। ਫਿਰ ਕੀ ਹੁੰਦਾ ਮਹਾਰਾਜ ਕਹਿੰਦੇ, ਜਦ ਤੱਕ ਮਨੁੱਖ ਹਰ ਕਿਸੇ ਨੂੰ ਭੈੜਾ ਸਮਝਦਾ ਹੈ ਨਾ ਆਪਣੇ ਮਨ ਹੀ ਮਨ ਅੰਦਰੋਂ, ਤਬ ਸਗਲੇ ਇਸ ਮੇਲੇ ਫੰਦਾ, ਇਹਦੇ ਮਨ ਨੂੰ ਨਾ ਇਹ ਲੱਗੀ ਰਹਿੰਦੀ ਆ ਚਿਤਵਨੀ ਵੀ ਤਦ ਤੱਕ ਇਸ ਨੂੰ ਇਉਂ ਜਾਪਦਾ ਹੈ ਕਿ ਸਾਰੇ ਲੋਕ ਇਸ ਦੇ ਵਾਸਤੇ ਠੱਗੀ ਦੇ ਜਾਲ ਵਿਛਾ ਰਹੇ ਹਨ। ਭਾਵ ਮਾੜੀ ਭਾਵਨਾ ਵਾ, ਪਹਿਲਾਂ ਤਾਂ ਮਾੜੀ ਭਾਵਨਾ ਵੀ ਉਹਨਾਂ ਦੂਜਿਆਂ ਨੂੰ ਮੰਦਾ ਸਮਝਦਾ, ਨਫ਼ਰਤ ਕਰਦਾ ਵੀ ਮੈਂ ਚੰਗਾ, ਇਹ ਮਾੜੇ ਆ, ਠੀਕ ਆ ਜੀ। ਫਿਰ ਉਹਦੇ ਮਨ ਦੇ ਵਿੱਚ ਇਹ ਚੱਲਦੀ ਰਹਿੰਦੀ ਆ ਵੀ ਮੇਰੇ ਵਾਸਤੇ ਇਹ ਠੱਗੀ ਦਾ ਜਾਲ ਵਿਛਾ ਰਹੇ ਨੇ। ਜਿਵੇਂ ਕਿ ਜਦੋਂ ਘਰ ਵਿੱਚ ਕੋਈ ਕਲੇਸ਼ ਹੋ ਗਿਆ, ਫਿਰ ਉਹ ਕਹਿੰਦਾ ਮੈਨੂੰ ਇਹ ਘਰੋਂ ਕੱਢਣ ਨੂੰ ਫਿਰਦੇ ਆ, ਮੈਨੂੰ ਉਹ ਕਰਨ ਨੂੰ ਫਿਰਦੇ ਆ, ਮੈਨੂੰ ਐਂ ਕਰਨ ਨੂੰ ਫਿਰਦੇ। ਉਹ ਗੱਲ ਸਮਝਦਾ ਨਹੀਂ ਹੈ ਵੀ ਮੈਂ ਮੰਦਾ ਸਮਝਦਾ ਇਹਨਾਂ ਨੂੰ, ਮੈਂ ਤਾਂ ਮਤਲਬ ਸੇੜ ਸਿੰਗੜੀ ਤਾਂ ਮੈਂ ਹੀ ਛੇੜਤੀ। ਇਹ ਇਹ ਗੱਲ ਵਿਚਾਲੇ ਆ ਗਈ ਜੀ, ਇਹ ਸ਼ਬਦ ਦਾ ਭਾਵ ਆ ਬਣਦਾ ਇਹ। ਮਹਾਰਾਜ ਕਹਿੰਦੇ ਤਬ ਤੱਕ ਇਸ ਨੂੰ ਇਉਂ ਜਾਪਦਾ ਹੈ ਕਿ ਸਾਰੇ ਲੋਕ ਇਸ ਦੇ ਵਾਸਤੇ ਠੱਗੀ ਦੇ ਜਾਲ ਵਿਛਾ ਰਹੇ ਨੇ। ਉਹਨੂੰ ਸਾਰੇ ਘਰ ਦੇ ਜੀ ਮਾੜੇ ਲੱਗਣ ਲੱਗ ਜਾਂਦੇ ਨੇ ਵੀ ਮੇਰੇ ਵਾਸਤੇ ਮਾੜਾ ਸੋਚਦੇ ਆ। ਸੋਚਦਾ ਆਪ ਮਾੜਾ ਹੁੰਦਾ ਉਹ, ਕਿਉਂਕਿ ਜੈਸਾ ਜਿਹੋ ਜਿਹਾ ਕੁਛ ਆਪਦੇ ਅੰਦਰ ਉਹੋ ਜਿਹਾ ਦੂਜਾ ਦਿਖਦਾ ਹੁੰਦਾ। ਪਿੱਛੇ ਆਪਾਂ ਪੰਕਤੀਆਂ ਪੜ੍ਹ ਕੇ ਆਏ ਆ ਨਾ, ਪਿੱਛੇ ਆਪਾਂ ਪੰਕਤੀਆਂ ਪੜ੍ਹ ਕੇ ਆਏ ਆ ਵੀ ਜੈਸਾ ਮਨ ਦੇ ਵਿੱਚ ਆਪਦੇ ਉਹੋ ਜਿਹਾ ਦੂਜਾ ਲੱਗਦਾ ਉਹਨੂੰ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਾ, ਜਦੋਂ ਇਹ ਆਪਣੇ ਮਨ ਦੇ ਵਿੱਚੋਂ ਮੇਰ ਤੇਰ ਜਬ ਇਨ੍ਹੇ ਚੁਕਾਈ, ਮਹਾਰਾਜ ਕਹਿੰਦੇ ਜਦੋਂ ਇਹਨੇ ਮੇਰ ਤੇਰ ਆਪਣੇ ਮਨ ਦੇ ਵਿੱਚੋਂ ਕੱਢਤੀ ਨਾ, ਵੀ ਤੂੰ ਮੈਂ ਤੂੰ ਮੈਂ ਛੱਡਤੀ, ਫਿਰ ਇੱਕੋ ਜਿਹਾ ਸਮਝਣ ਲੱਗ ਗਏ ਵੀ ਘਰ ਦੇ ਪਰਿਵਾਰ ਆ, ਆਪਾਂ ਮਿਲ ਕੇ ਰਹਿਣਾ ਸਾਰਿਆਂ ਨੇ। ਫਿਰ ਮਹਾਰਾਜ ਕਹਿੰਦੇ ਨਾ, ਜਦੋਂ ਇਸ ਨੇ ਆਪਣੇ ਅੰਦਰੋਂ ਵਿਤਕਰਾ ਦੂਰ ਕਰ ਦਿੱਤਾ, ਤਾਂ ਤੇ ਇਸ ਸੰਗ ਨਹੀਂ ਵਿਰਾਈ। ਫਿਰ ਮਹਾਰਾਜ ਕਹਿੰਦੇ ਭਾਈ ਜਦੋਂ ਇਸ ਨੂੰ ਯਕੀਨ ਬਣ ਜਾਂਦਾ ਹੈ ਕਿ ਕੋਈ ਇਸ ਨਾਲ ਵੈਰ ਨਹੀਂ ਕਰ ਰਿਹਾ, ਜਦੋਂ ਸਮਝ ਆਈ, ਫਿਰ ਮਹਾਰਾਜ ਕਹਿੰਦੇ ਜਬ ਇਨ ਆਪਣੀ ਆਪਣੀ ਧਾਰੀ। ਪਹਿਲਾਂ ਵਾਲਾ ਮੈਂ ਬੰਦ ਪੂਰਾ ਕਰਾਂ, ਧਿਆਨ ਨਾਲ ਸੁਣਿਓ ਜੀ। ਤਾਂ ਤੇ ਇਸ ਸੰਗੀ ਨਹੀਂ, ਇਸ ਸੰਗ ਨਹੀਂ ਵਰਾਈ। ਮਹਾਰਾਜ ਕਹਿੰਦੇ ਨਾ, ਪਰ ਜਦੋਂ ਇਸ ਨੇ ਆਪਣੇ ਅੰਦਰੋਂ ਵਿਤਕਰਾ ਦੂਰ ਕਰ ਦਿੱਤਾ, ਫਿਰ ਇਹਨੂੰ ਸਮਝ ਆਉਂਦੀ ਹੈ ਵੀ ਇਸ ਨੂੰ ਯਕੀਨ ਬਣ ਜਾਂਦਾ ਕਿ ਕੋਈ ਇਸ ਨਾਲ ਵੈਰ ਨਹੀਂ ਕਰ ਰਿਹਾ। ਜਦੋਂ ਸਮਝ ਆ ਗਈ, ਜਿੰਨਾ ਚਿਰ ਸਮਝ ਨਹੀਂ ਉਨਾ ਚਿਰ ਇਹੀ ਕਰੀ ਜਾਣਾ, ਵੈਰ ਰੱਖਣਾ ਮਨ ਦੇ ਵਿੱਚ, ਈਰਖਾ ਰੱਖਣੀ ਹੈ, ਈਰਖਾ ਰੱਖ ਰੱਖ ਕੇ ਲੜਾਈ ਕਰੀ ਜਾਣੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਤਾਂ ਤੇ ਇਸ ਸੰਗ ਨਹੀਂ ਵਰਾਈ। ਮਹਾਰਾਜ ਕਹਿੰਦੇ ਜਦੋਂ ਇਸ ਨੂੰ ਯਕੀਨ ਬਣ ਜਾਂਦਾ ਹੈ ਕਿ ਕੋਈ ਇਸ ਨਾਲ ਵੈਰ ਨਹੀਂ ਕਰ ਰਿਹਾ, ਫੇਰ ਮਹਾਰਾਜ ਸਮਝਾਉਂਦੇ ਨੇ, ਜਬ ਇਨ ਆਪਣੀ ਆਪਣੀ ਧਾਰੀ, ਜਦ ਤੱਕ ਇਸ ਮਨੁੱਖ ਨੇ ਮਨ ਵਿੱਚ ਆਪਣੀ ਹੀ ਗਰਜ ਟਿਕਾਈ ਰੱਖੀ, ਤਬ ਇਸ ਕੋ ਹੈ ਮੁਸ਼ਕਲ ਭਾਰੀ, ਫਿਰ ਉਹ ਮੁਸ਼ਕਲ ਵਿੱਚ ਪੈ ਜਾਂਦਾ। ਆਪਣੇ ਆਪ ਤੇ ਆਪਣੀ ਆਪਣੀ ਧਾਰੀ ਬੈਠਾ ਸੀ ਨਾ ਵੀ ਮੈਂ ਹੀ ਮੈਂ ਆ, ਇਹ ਤਾਂ ਸਾਰੇ ਗਲਤ ਆ। ਮਹਾਰਾਜ ਕਹਿੰਦੇ ਤਦ ਤੱਕ ਇਸ ਨੂੰ ਬੜੀ ਔਖਿਆਈ ਬਣੀ ਰਹਿੰਦੀ ਹੈ, ਫਿਰ ਔਖਾ ਰਹਿੰਦਾ। ਔਖਾ ਤਾਂ ਆਪ ਹੀ ਹੁੰਦਾ ਜਿਹੜਾ ਬੰਦਾ ਕਲੇਸ਼ ਕਰਦਾ, ਚਾਹੇ ਬੀਬੀ ਆ ਚਾਹੇ ਭਾਈ ਆ, ਕਲੇਸ਼ ਕਰਦਾ, ਫਰਜ਼ ਕੀਤਾ ਘਰ 'ਚ ਕਲੇਸ਼ ਪਾਉਂਦਾ ਹੈ, ਠੀਕ ਆ, ਦੁਖੀ ਵੀ ਆਪ ਹੀ ਹੁੰਦਾ ਉਹ, ਕਿਉਂਕਿ ਮੈਂ ਮੈਂ ਦਾ ਹੰਕਾਰ ਵੜਿਆ ਹੋਇਆ ਮਨ ਦੇ ਵਿੱਚ, ਈਰਖਾ ਬੜੀ ਹੋਈ ਹੈ, ਠੀਕ ਹੈ, ਦੂਜਿਆਂ ਨੂੰ ਮੰਦਾ ਜਾਣਦਾ ਅਤੇ ਆਪਣੇ ਆਪ ਨੂੰ ਚੰਗਾ ਸਮਝ ਕੇ ਆਪ ਹੀ ਦੁਖੀ ਹੋਈ ਜਾਂਦਾ। ਅੱਗੇ ਮਹਾਰਾਜ ਸਮਝਾਉਂਦੇ ਨੇ, ਤਦ ਤੱਕ ਇਸ ਨੂੰ ਬੜੀ ਔਖਿਆਈ ਬਣੀ ਰਹਿੰਦੀ ਹੈ। ਇਹ ਨਾ ਸਮਝੇ ਵੀ ਉਹ ਮੈਂ ਬੋਲ ਕੇ ਜਾਂ ਮੈਂ ਮਤਲਬ ਦੂਜੇ ਨੂੰ ਕਹਿ ਕੇ ਮੈਂ ਸੌਖਾ ਹੋ ਗਿਆ, ਉਹ ਵੀ ਬੜਾ ਔਖਾ ਹੋਇਆ ਰਹਿੰਦਾ ਹੈ, ਔਖਾ ਜੀਵਨ ਹੁੰਦਾ ਉਹਦਾ ਵੀ। ਅੱਗੇ ਮਹਾਰਾਜ ਕਹਿੰਦੇ, ਜਬ ਇਨ ਕਰਨੇ ਹਾਰ ਪਛਾਤਾ, ਤਬ ਇਸ ਨੂੰ ਨਾਹੀ ਕਿਸ ਤਾਤਾ। ਮਹਾਰਾਜ ਕਹਿੰਦੇ ਜਦੋਂ ਪ੍ਰਭੂ ਪਰਮਾਤਮਾ ਨੂੰ ਇਸ ਨੇ ਹਰ ਥਾਂ ਸਿਰਜਣਹਾਰ ਨੂੰ ਹੀ ਵਸਦਾ ਪਛਾਣ ਲਿਆ, ਫਿਰ ਮਹਾਰਾਜ ਕਹਿੰਦੇ ਤਬ ਇਸ ਨੂੰ ਨਾਹੀ ਕਿਸ ਤਾਤਾ, ਤਦੋਂ ਫਿਰ ਇਸ ਨੂੰ ਕਿਸੇ ਨਾਲ ਕੋਈ ਸਾੜਾ ਨਹੀਂ ਰਹਿ ਜਾਂਦਾ। ਜਿੰਨਾ ਚਿਰ ਕਿਸੇ ਦੇ ਨਾਲ ਸਾੜਾ ਕਰਦਾ ਮਨੁੱਖ, ਕਿਉਂਕਿ ਗੱਲ ਚੱਲਦੀ ਹੈ ਨਾ, ਇਹੀ ਆਪਾਂ ਧਾਰਨਾ ਲੈਣੀ ਹੁੰਦੀ ਹੈ। ਘਰ ਪਰਿਵਾਰ ਦੀ ਵੀ ਧਾਰਨਾ ਲੈ ਲੈਂਦਾ ਬੰਦਾ, ਘਰ ਦੇ ਵਿੱਚ ਕਲੇਸ਼ ਆ, ਕਲੇਸ਼ ਇੱਕ ਬੰਦਾ ਕਰਨ ਵਾਲਾ ਸਾਰਿਆਂ ਨੂੰ ਮਤਲਬ ਝਮੇਲੇ 'ਚ ਪਾ ਲੈਂਦਾ ਇੱਕ ਕਹਿ ਕੇ ਗੱਲ ਮਾੜੀ ਮੋਟੀ, ਠੀਕ ਆ ਨਹੀਂ। ਮਹਾਰਾਜ ਕਹਿੰਦੇ ਤਦੋਂ ਇਸ ਨੂੰ ਕਿਸੇ ਨਾਲ ਕੋਈ ਸਾੜਾ ਨਹੀਂ ਰਹਿ ਜਾਂਦਾ। ਕਦੋਂ? ਜਬ ਇਸਨੇ ਨਾਹੀ ਕਿਸ ਵਾਹਿਗੁਰੂ। ਪਰ ਜਦੋਂ ਇਸ ਨੇ ਹਰ ਥਾਂ ਸਿਰਜਣਹਾਰ ਨੂੰ ਵਸਦਾ ਪਛਾਣ ਲਿਆ, ਜਦੋਂ ਪ੍ਰਭੂ ਪਰਮਾਤਮਾ ਨੂੰ ਦੇਖ ਲਿਆ ਵੀ ਸਾਰਿਆਂ ਵਿੱਚ ਉਹੀ ਆ, ਫਿਰ ਮਹਾਰਾਜ ਕਹਿੰਦੇ ਤਬ ਇਸ ਨੂੰ ਨਾਹੀ ਕਿਸ ਤਾਤਾ, ਤਦੋਂ ਫਿਰ ਇਸ ਨੂੰ ਕਿਸੇ ਨਾਲ ਕੋਈ ਸਾੜਾ ਨਹੀਂ ਰਹਿ ਜਾਂਦਾ। ਆਪਾਂ ਰਿਪੀਟ ਕਰ ਲਈ ਗੱਲ ਵਾਰ-ਵਾਰ, ਧਿਆਨ ਨਾਲ ਸੁਣਨੀ ਹੈ। ਫਿਰ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਜਬ ਇਨ ਆਪਣੇ ਬਾਧਿਓ ਮੋਹਾ, ਆਵੇ ਜਾਏ ਸਦਾ ਜਮ ਜੋਹਾ। ਮਹਾਰਾਜ ਕਹਿੰਦੇ ਜਦ ਤੱਕ ਇਸ ਮਨੁੱਖ ਨੇ ਦੁਨੀਆ ਨਾਲ ਆਪਣਾ ਮੋਹ ਪੱਕਾ ਕੀਤਾ ਹੋਇਆ ਹੈ, ਆਵੇ ਜਾਏ ਸਦਾ ਜਮ ਜੋਹਾ, ਤਦ ਤੱਕ ਮਹਾਰਾਜ ਕਹਿੰਦੇ ਇਸ ਇਹ ਭਟਕਦਾ ਰਹਿੰਦਾ ਹੈ। ਆਤਮਿਕ ਮੌਤ ਨੇ ਤਦ ਤੱਕ ਸਦਾ ਇਸ ਨੂੰ ਆਪਣੀ ਤੱਕ ਵਿੱਚ ਰੱਖਿਆ ਹੋਇਆ ਹੈ। ਵਾਹਿਗੁਰੂ। ਜਬ ਇਸ ਤੇ ਸਭ ਬਿਨਸੇ ਭਰਮ, ਮਹਾਰਾਜ ਕਹਿੰਦੇ ਜਦੋਂ ਭਰਮ ਨਿਕਲ ਗਿਆ ਨਾ ਇਹਦਾ, ਜਦੋਂ ਇਸ ਦੇ ਅੰਦਰੋਂ ਸਾਰੀਆਂ ਭਟਕਣਾ ਮੁੱਕ ਜਾਂਦੀਆਂ ਨੇ, ਭੇਦ ਨਹੀਂ ਹੈ ਪਾ ਪਾਰ ਬ੍ਰਹਮ। ਮਹਾਰਾਜ ਕਹਿੰਦੇ ਤਦੋਂ ਇਸ ਵਿੱਚ ਤੇ ਇਸ ਪਰਮਾਤਮਾ ਵਿੱਚ ਕੋਈ ਵਿੱਥ ਨਹੀਂ ਰਹਿ ਜਾਂਦੀ। ਜਦੋਂ ਈਰਖਾ ਦਵੈਤ ਛੱਡ ਦਿੰਦਾ ਨਾ, ਫਿਰ ਰੱਬ ਦਾ ਰੂਪ ਹੋ ਗਿਆ। ਸਿੱਧੀ ਜਿਹੀ ਗੱਲ ਸਮਝ ਲਓ, ਜਿੰਨਾ ਚਿਰ ਈਰਖਾ ਦਾ ਮਾਰਿਆ ਦਵੈਤ ਦਾ, ਠੀਕ ਆ ਜੀ, ਦੂਜਿਆਂ ਨੂੰ ਮੰਦਾ ਸਮਝਦਾ, ਓਨਾ ਚਿਰ ਬਹੁਤ ਦੂਰ ਰਹਿੰਦਾ ਪਰਮਾਤਮਾ ਤੋਂ, ਹੰਕਾਰੀ ਬਣਿਆ ਰਹਿੰਦਾ। ਮਹਾਰਾਜ ਕਹਿੰਦੇ ਫਿਰ ਜਦੋਂ ਇਸ ਵਿੱਚੋਂ ਤਦੋਂ ਇਸ ਵਿੱਚ ਤੇ ਪਰਮਾਤਮਾ ਵਿੱਚ ਕੋਈ ਵਿੱਥ ਨਹੀਂ ਰਹਿੰਦੀ, ਜਦੋਂ ਇਹ ਮਾਣ ਹੰਕਾਰ ਛੱਡ ਦਿੰਦਾ। ਜਬ ਇਨ ਕਿਸ ਕਰ ਮਾਨੇ ਭੇਦਾ, ਜਦ ਤੱਕ ਮਹਾਰਾਜ ਕਹਿੰਦੇ ਜਦ ਤੱਕ ਜਦ ਤੱਕ ਇਸ ਮਨੁੱਖ ਨੇ ਦੂਜਿਆਂ ਨਾਲੋਂ ਕੋਈ ਵਿਤਕਰੇ ਵਿੱਥ ਰੱਖੇ ਹਨ ਦੂਜਿਆਂ ਨਾਲ, ਜਦ ਤੱਕ ਦੂਜਿਆਂ ਨਾਲ ਕੋਈ ਵਿਤਕਰੇ ਵਿੱਥ ਰੱਖੇ ਹਨ, ਤਬ ਤੇ ਦੂਖ ਡੰਡ ਅਰ ਖੇਤਾ।
ਮਹਾਰਾਜ ਕਹਿੰਦੇ ਤਦ ਤੱਕ ਇਸ ਦੀ ਆਤਮਾ ਨੂੰ ਦੁੱਖਾਂ ਕਲੇਸ਼ਾਂ ਦੀਆਂ ਸਜ਼ਾਵਾਂ ਮਿਲਦੀਆਂ ਰਹਿੰਦੀਆਂ ਹਨ। ਜਬ ਇਨ ਏਕੋ ਏਕੀ ਬੂਝਿਆ, ਤਬ ਤੇ ਇਸ ਨੂੰ ਸਭ ਕਿਛ ਸੂਝਿਆ। ਪਰ ਜਦੋਂ ਇਸ ਨੇ ਹਰ ਥਾਂ ਇੱਕ ਪਰਮਾਤਮਾ ਨੂੰ ਹੀ ਵਸਦਾ ਸਮਝ ਲਿਆ, ਤਬ ਤੇ ਇਸ ਨੂੰ ਸਭ ਕਿਛ ਸੂਝਿਆ। ਮਹਾਰਾਜ ਕਹਿੰਦੇ ਤਦੋਂ ਇਸ ਨੂੰ ਸਹੀ ਜੀਵਨ ਜੁਗਤ ਦਾ ਹਰੇਕ ਅੰਗ ਸੁੱਝ ਪੈਂਦਾ ਹੈ, ਸੋਝੀ ਆ ਜਾਂਦੀ ਹੈ। ਫਿਰ ਇਹਨੂੰ ਹਰੇਕ ਅੰਗ ਦਾ ਮਤਲਬ ਆ ਵੀ ਹਰ ਥਾਂ ਫਿਰ ਇਹਨੂੰ ਪਤਾ ਹੁੰਦਾ ਵੀ ਪ੍ਰਭੂ ਪਰਮਾਤਮਾ ਦੀ ਸਾਰੀ ਬਖਸ਼ਿਸ਼ ਹੈ। ਫਿਰ ਬੈਰ ਵਿਰੋਧ ਛੱਡ ਦਿੰਦਾ ਇਨਸਾਨ। ਅਗਲੇ ਬੰਦ 'ਚ ਮਹਾਰਾਜ ਦੱਸਣਗੇ, ਜਬ ਇਹ ਧਾਵੇ ਮਾਇਆ ਅਰਥੀ। ਮਹਾਰਾਜ ਕਹਿੰਦੇ ਜਿੰਨਾ ਚਿਰ ਇਹ ਮਨੁੱਖ ਮਾਇਆ ਦਾ ਮੁਥਾਜ ਹੋ ਕੇ ਹਰ ਪਾਸੇ ਭਟਕਦਾ ਫਿਰਦਾ ਹੈ, ਨਾ ਤ੍ਰਿਪਤਾਵੇ ਨਾ ਤਿਸ ਲਾਥੀ। ਮਹਾਰਾਜ ਕਹਿੰਦੇ ਤਦੋਂ ਤੱਕ ਇਹ ਤ੍ਰਿਪਤ ਨਹੀਂ ਹੁੰਦਾ, ਇਸ ਦੀ ਮਾਇਆ ਵਾਲੀ ਤ੍ਰਿਸ਼ਨਾ ਮੁੱਕਦੀ ਨਹੀਂ। ਜਬ ਇਸ ਤੇ ਇਹ ਹੋਇਓ ਜੌਲਾ। ਮਹਾਰਾਜ ਕਹਿੰਦੇ ਜਦੋਂ ਇਹ ਮਨੁੱਖ ਇਸ ਮਾਇਆ ਮੋਹ ਤੋਂ ਵੱਖ ਹੋ ਜਾਂਦਾ ਹੈ ਨਾ, ਫਿਰ ਪਿੱਛੇ ਲਾਗ ਚੱਲੀ ਉੱਠ ਕੌਲਾ, ਤਦੋਂ ਮਾਇਆ ਇਸ ਦੇ ਪਿੱਛੇ ਪਿੱਛੇ ਲੱਗ ਤੁਰਦੀ ਹੈ, ਮਾਇਆ ਇਸ ਦੀ ਦਾਸੀ ਬਣ ਜਾਂਦੀ ਹੈ। ਜਦੋਂ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ, ਹੰਕਾਰ ਛੱਡ ਦਿੰਦਾ, ਦੂਜਿਆਂ ਨੂੰ ਮਾੜਾ ਸਮਝਣਾ ਛੱਡ ਦਿੰਦਾ, ਹਰੇਕ ਦੇ ਨਾਲ ਆਪਣਾ ਜੀਵਨ ਹੱਸ ਕੇ ਬਤੀਤ ਕਰਦਾ। ਜਿਹੜਾ ਸੜਿਆ ਸਦਾ ਹੀ ਸੜਿਆ ਰਹਿੰਦਾ ਇਨਸਾਨ, ਸੜਿਆ ਕਿਉਂ ਰਹਿੰਦਾ ਸਦਾ ਹੀ? ਕਿਉਂਕਿ ਉਹਦੇ ਅੰਦਰ ਘਿਰਨਾ ਹੈ, ਈਰਖਾ ਹੈ, ਦੂਜਿਆਂ ਵੱਲੀ ਦੇਖ ਕੇ ਉਹਨੂੰ ਕ੍ਰੋਧ ਚੜ੍ਹਦਾ, ਕਿਉਂਕਿ ਅੰਦਰ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਹੈ, ਹੰਕਾਰ ਨੇ ਪਹਿਰਾ ਲਾਇਆ ਹੋਇਆ, ਕ੍ਰੋਧ ਦਾ ਪਹਿਰਾ ਉਹਦੇ ਅੰਦਰ, ਤਾਂ ਹੀ ਉਹ ਦੂਜਿਆਂ ਨੂੰ ਦੇਖ ਕੇ ਆਪਦਾ ਮੂੰਹ ਬਣਾਈ ਰੱਖਦਾ। ਮਹਾਰਾਜ ਸਮਝਾਉਣਾ ਕਰਦੇ ਨੇ, ਇਹ ਵਿੱਚੋਂ ਗੱਲਾਂ ਆ ਗਈਆਂ ਕਿਉਂਕਿ ਧਾਰਨਾ ਲੈਣੀ ਪੈਂਦੀ ਹੈ, ਸੌਖੀ ਸਮਝ ਆਉਂਦੀ ਆਪਾਂ ਨੂੰ। ਮਹਾਰਾਜ ਕਹਿੰਦੇ ਜਦੋਂ ਮਹਾਰਾਜ ਕਹਿੰਦੇ ਇਹਨੇ ਛੱਡਤਾ ਨਾ, ਜਬ ਇਸ ਤੇ ਇਹ ਹੋਇਓ ਜੌਲਾ, ਜਦੋਂ ਇਹ ਮਨੁੱਖ ਇਸ ਮਾਇਆ ਮੋਹ ਤੋਂ ਵੱਖ ਹੋ ਜਾਂਦਾ ਹੈ, ਪਿੱਛੇ ਲਾਗ ਚਲੀ ਉੱਠ ਕੌਲਾ। ਕਹਿਣ ਦਾ ਮਤਲਬ ਮਹਾਰਾਜ ਜਦੋਂ ਮਾਇਆ ਇਸ ਦੇ ਤਦੋਂ ਮਾਇਆ ਇਸ ਦੇ ਪਿੱਛੇ ਪਿੱਛੇ ਲੱਗ ਤੁਰਦੀ ਹੈ, ਮਾਇਆ ਇਸ ਦੀ ਦਾਸੀ ਬਣ ਜਾਂਦੀ ਹੈ ਜਦੋਂ ਇਹ ਪ੍ਰਭੂ ਪਰਮਾਤਮਾ ਨੂੰ ਦੇਖਦਾ ਸਾਰਿਆਂ ਦੇ ਵਿੱਚ।
ਕਰ ਕਿਰਪਾ ਜੋ ਸਤਿਗੁਰ ਮਿਲਿਓ, ਮਨ ਮੰਦਰ ਮਹਿ ਦੀਪਕ ਜਲਿਓ। ਮਹਾਰਾਜ ਕਹਿੰਦੇ, ਜਦੋਂ ਕਿਸੇ ਮਨੁੱਖ ਨੂੰ ਗੁਰੂ ਮਿਹਰ ਕਰਕੇ ਮਿਲ ਪੈਂਦਾ ਹੈ ਨਾ, ਤੇ ਫਿਰ ਉਸ ਦੇ ਮਨ ਵਿੱਚ ਗਿਆਨ ਹੋ ਜਾਂਦਾ ਹੈ। ਜਿਵੇਂ ਘਰ ਵਿੱਚ ਦੀਵਾ ਜਗ ਪੈਂਦਾ ਹੈ ਤੇ ਘਰ ਦੀ ਹਰੇਕ ਚੀਜ਼ ਦਿਸ ਪੈਂਦੀ ਹੈ। ਜਦੋਂ ਹੁਣ ਆਪਾਂ ਲਾਈਟ ਆ, ਚਲੋ ਪਹਿਲਾਂ ਦੀਵੇ ਦੀ ਗੱਲ ਕਰੀਏ, ਮਹਾਰਾਜ ਨੇ ਦੀਵਾ ਹੀ ਆ, ਇਹ ਵੀ ਲਾਈਟ ਆ ਜਿਹੜੀ ਅੰਦਰ ਆਪਣੇ ਲਾਈਟ ਚੱਲਦੀ ਆ ਤੇ ਆਪਾਂ ਨੂੰ ਸਾਰੀਆਂ ਚੀਜ਼ਾਂ ਪਈਆਂ ਦਿਸਦੀਆਂ ਨੇ। ਜਦੋਂ ਲਾਈਟ ਬੰਦ ਹੁੰਦੀ ਆ, ਉਦੋਂ ਠੇਡੇ ਖਾਂਦਾ ਇਨਸਾਨ। ਇਹ ਇਹ ਦੱਸਿਆ ਸਾਡੇ ਮਨ ਦੀ ਗੱਲ ਆ ਵੀ ਜੇ ਤੇਰਾ ਮਨ ਪ੍ਰਭੂ ਪਰਮਾਤਮਾ ਦੇ ਨਾਮ ਦਾ ਦੀਵਾ ਜਗਾ ਲਵੇ ਨਾ ਆਪਦੇ ਹਿਰਦੇ ਘਰ ਵਿੱਚ, ਫਿਰ ਉਹਨੂੰ ਸਾਰਾ ਕੁਛ ਦਿਸ ਪੈਂਦਾ, ਚੰਗੇ ਮਾੜੇ ਦੀ ਪਰਖ ਹੋ ਜਾਂਦੀ ਆ। ਠੀਕ ਹੈ ਜੀ, ਸਾਰੀ ਚੀਜ਼ ਪਈ ਦਿਖਦੀ ਆ ਫਿਰ ਅੰਦਰ ਵੀ ਮੇਰੇ ਅੰਦਰ ਕੀ ਆ, ਈਰਖਾ ਹੈ, ਦਵੈਤ ਹੈ, ਕ੍ਰੋਧ ਹੈ, ਕਾਮ ਹੈ, ਫਿਰ ਸਭ ਕੁਛ ਦਿਸ ਪੈਂਦਾ ਜਦੋਂ ਗੁਰੂ ਦਾ ਗਿਆਨ ਦਾ ਦੀਵਾ ਜਲਦਾ। ਅਸਲ ਭਾਵ ਇਹਦਾ ਇਹ ਆ। ਮਹਾਰਾਜ ਕਹਿੰਦੇ, ਮਨ ਮੰਦਰ ਮਹਿ ਦੀਪਕ ਜਲਿਓ, ਜੀਤ ਹਾਰ ਕੀ ਸੋਝੀ ਕਰੀਏ। ਅਗਲਾ ਬੰਦ ਆ। ਮਹਾਰਾਜ ਕਹਿੰਦੇ, ਜਦੋਂ ਗੁਰੂ ਦੇ ਗਿਆਨ ਦਾ ਦੀਵਾ ਜਗਦਾ ਨਾ, ਉਸ ਦੇ ਮਨ ਵਿੱਚ ਗਿਆਨ ਹੋ ਜਾਂਦਾ ਹੈ, ਜਿਵੇਂ ਘਰ ਵਿੱਚ ਦੀਵਾ ਜਗਾ ਜਗ ਪੈਂਦਾ ਹੈ ਤੇ ਘਰ ਦੀ ਹਰੇਕ ਚੀਜ਼ ਦਿਸ ਪੈਂਦੀ ਹੈ। ਇਸ ਤਰ੍ਹਾਂ ਫਿਰ ਆਪਣੇ ਅੰਦਰ ਵੀ ਸਭ ਕੁਝ ਦਿਸਣ ਲੱਗ ਜਾਂਦਾ ਜਦੋਂ ਗੁਰੂ ਦੇ ਗਿਆਨ ਦਾ ਦੀਵਾ ਜਲ ਪਿਆ ਅੰਦਰ। ਅੱਗੇ ਚੱਲ ਪੈਂਦੇ ਨੇ, ਅੱਗੇ ਮਹਾਰਾਜ ਕਹਿੰਦੇ ਨੇ, ਜੀਤ ਹਾਰ ਕੀ ਸੋਝੀ ਕਰੀ ਤੋ ਤਿਸ ਘਰ ਕੀ ਕੀਮਤ ਪਰੀ। ਮਹਾਰਾਜ ਕਹਿੰਦੇ, ਜਦੋਂ ਮਨੁੱਖ ਨੂੰ ਸਮਝ ਪੈਂਦੀ ਹੈ ਨਾ, ਜਦੋਂ ਮਨੁੱਖ ਨੂੰ ਸਮਝ ਪੈ ਜਾਂਦੀ ਹੈ ਕਿ ਮਨੁੱਖ ਜੀਵਨ ਵਿੱਚ ਅਸਲ ਜਿੱਤ ਕੀ ਹੈ ਤੇ ਕੀ ਹਾਰ ਹੈ, ਉਦੋਂ ਫਿਰ ਮਹਾਰਾਜ ਨਾ ਕਹਿੰਦੇ, ਤੋ ਇਸ ਘਰ ਕੀ ਕੀਮਤ ਪਰੀ, ਤਦੋਂ ਉਸ ਨੂੰ ਆਪਣੇ ਸਰੀਰ ਦੀ ਕਦਰ ਮਲੂਮ ਹੁੰਦੀ ਹੈ। ਸਮਝਦੇ ਨਾ, ਮਲੂਮ ਹੁੰਦੀ ਹੈ, ਮਹਿਸੂਸ ਹੁੰਦੀ ਹੈ। ਤਦੋਂ ਮਹਾਰਾਜ ਕਹਿੰਦੇ ਉਸ ਨੂੰ ਆਪਣੇ ਸਰੀਰ ਦੀ ਕਦਰ ਮਲੂਮ ਹੋ ਜਾਂਦੀ ਹੈ ਤੇ ਇਸ ਨੂੰ ਵਿਕਾਰਾਂ ਵਿੱਚ ਨਹੀਂ ਰੁਲਦਾ। ਫਿਰ ਮਹਾਰਾਜ ਕਹਿੰਦੇ, ਤੇ ਇਸ ਨੂੰ ਵਿਕਾਰਾਂ ਵਿੱਚ ਨਹੀਂ ਰੁਲਦਾ, ਫਿਰ ਜੀਵਨ ਵਿਕਾਰਾਂ ਵਿੱਚ ਨਹੀਂ ਰੁਲਦਾ। ਫਿਰ ਕਰਨ ਕਰਾਵਣ ਸਭ ਕਿਛ ਏਕੇ, ਆਪੇ ਬੁੱਧ ਵਿਚਾਰ ਵਿਵੇਕੇ। ਜੀਵ ਵਿਚਾਰੇ ਦੇ ਕੀ ਵਸ, ਸਿਰਫ ਪਰਮਾਤਮਾ ਹੀ ਹਰੇਕ ਜੀਵ ਵਿੱਚ ਵਿਆਪਕ ਹੈ, ਹੋ ਕੇ ਸਭ ਕੁਝ ਕਰ ਰਿਹਾ ਹੈ। ਆਪੇ ਬੁੱਧ ਵਿਚਾਰ ਵਿਵੇਕਾ, ਮਹਾਰਾਜ ਕਹਿੰਦੇ ਨਾ, ਤੇ ਉਹ ਪ੍ਰਭੂ ਆਪ ਹੀ ਹਰੇਕ ਜੀਵ ਨੂੰ ਅਕਲ ਬਖਸ਼ਦਾ ਹੈ, ਆਪ ਹੀ ਹਰੇਕ ਜੀਵ ਵਿੱਚ ਵਿਆਪਕ ਹੋ ਕੇ ਵਿਚਾਰ ਕੇ ਜੀਵਨ ਜੁਗਤ ਨੂੰ ਪਰਖਦਾ ਹੈ। ਦੂਰ ਨਾ ਨੇਰੇ ਸਭ ਕੇ ਸੰਗਾ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਕਿਸੇ ਤੋਂ ਦੂਰ ਨਹੀਂ ਵਸਦਾ, ਸਭ ਦੇ ਨੇੜੇ ਵਸਦਾ ਹੈ, ਸਭ ਦੇ ਨਾਲ ਵਸਦਾ ਹੈ। ਸੱਚ ਸਲਾਹਣ ਨਾਨਕ ਹਰ ਰੰਗਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਉਹ ਪ੍ਰਭੂ ਸਦਾ ਥਿਰ ਰਹਿਣ ਵਾਲਾ ਹੈ, ਉਹੀ ਸਭ ਚੋਜ ਤਮਾਸ਼ੇ ਕਰਨ ਵਾਲਾ ਹੈ, ਉਹੀ ਸਲਾਹਣ ਯੋਗ ਹੈ ਪ੍ਰਭੂ ਪਰਮਾਤਮਾ। ਹੋਰ ਭਾਈ ਕਿਸੇ ਦੀ ਸਿਫਤ ਸਲਾਹ ਕਰਨ ਦੀ ਕੋਈ ਜ਼ਰੂਰਤ ਨਹੀਂ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰੀਏ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਦੋ ਤਿੰਨ ਮਿੰਟ ਰਹਿੰਦੇ ਆ ਜੀ। ਮਹਾਰਾਜ ਕਹਿੰਦੇ ਗਉੜੀ ਮਹੱਲਾ ਪੰਜਵਾਂ, ਅਗਲਾ ਗੁਰੂ ਅਰਜਨ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਕਹਿੰਦੇ ਨੇ ਗੁਰ ਸੇਵਾ ਤੇ ਨਾਮੇ ਲਾਗਾ, ਤਿਸ ਕੋ ਮਿਲਿਆ ਜਿਸ ਮਸਤਕ ਭਾਗਾ। ਵਾਹ, ਮਹਾਰਾਜ ਕਹਿੰਦੇ ਪਰ ਹੇ ਮੇਰੇ ਮਨ, ਉਹ ਮਨੁੱਖ ਹੀ ਪ੍ਰਮਾਤਮਾ ਦੇ ਨਾਮ ਵਿੱਚ ਜੁੜਦਾ ਹੈ ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ। ਗੁਰੂ ਦੀ ਸ਼ਰਨ ਪੈਣਾ ਜੀ ਅਸਲ ਵਿੱਚ ਗੁਰੂ ਦੀ ਗੱਲ ਮੰਨਣੀ ਹੈ। ਜਦੋਂ ਆਪਾਂ ਗੁਰੂ ਸਾਹਿਬ ਦੀ ਗੱਲ ਮੰਨਦੇ ਹਾਂ ਤੇ ਆਪਾਂ ਗੁਰੂ ਦੀ ਸ਼ਰਨ ਪੈ ਗਏ। ਠੀਕ ਆ, ਮੱਥਾ ਆਪਾਂ ਟੇਕਦੇ ਹਾਂ ਸਾਰੇ ਜਾਣੇ ਆ ਕੇ, ਸਤਿਕਾਰਯੋਗ ਆ ਗੁਰੂ ਸਾਹਿਬ, ਆਪਾਂ ਮੱਥਾ ਟੇਕਣਾ, ਸਤਿਕਾਰ ਕਰਨਾ ਗੁਰੂ ਦਾ। ਮੱਥਾ ਟੇਕ ਕੇ ਗੁਰੂ ਦੀ ਗੱਲ ਸੁਣਨੀ ਆ। ਜਦੋਂ ਗੁਰੂ ਦੀ ਗੱਲ ਮੰਨਣੀ ਸ਼ੁਰੂ ਕਰਤੀ, ਮਹਾਰਾਜ ਕਹਿੰਦੇ ਗੁਰ ਸੇਵਾ ਤੇ ਨਾਮੇ ਲਾਗਾ, ਤਿਸ ਕੋ ਮਿਲਿਆ ਜਿਸ ਮਸਤਕ ਭਾਗਾ। ਸਤਿਗੁਰੂ ਕਹਿੰਦੇ ਪਰ ਹੇ ਮੇਰੇ ਮਨ, ਉਹ ਮਨੁੱਖ ਹੀ ਪਰਮਾਤਮਾ ਦੇ ਨਾਮ ਵਿੱਚ ਜੁੜਦਾ ਹੈ ਜਿਹੜਾ ਗੁਰੂ ਦੀ ਸ਼ਰਨ ਪੈਂਦਾ ਹੈ। ਗੁਰੂ ਦੀ ਸ਼ਰਨ ਪੈਣਾ ਹੈ ਗੁਰੂ ਦੀ ਗੱਲ ਮੰਨਣੀ। ਤਿਸ ਕੋ ਮਿਲਿਆ ਜਿਸ ਮਸਤਕ ਭਾਗਾ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਪਿਆ ਮਨੁੱਖ ਹਰ ਨਾਮ ਵਿੱਚ ਲੱਗਦਾ ਹੈ ਤੇ ਗੁਰੂ ਉਸ ਮਨੁੱਖ ਨੂੰ ਮਿਲਦਾ ਹੈ ਜਿਸ ਦੇ ਮੱਥੇ ਉੱਤੇ ਭਾਗ ਜਾਗ ਪੈਣ। ਭਾਗ ਜਾਗਣੇ ਆ ਜੀ ਗੁਰੂ ਦੀ ਗੱਲ ਸੁਣ ਕੇ, ਗੁਰੂ ਦੀ ਗੱਲ ਮੰਨ ਕੇ ਭਾਗ ਜਾਗਣੇ ਨੇ। ਆਪਾਂ ਭੁਲੇਖੇ 'ਚ ਰਹਿ ਜਾਂਦੇ ਹਾਂ ਵੀ ਕੋਈ ਨਾ, ਜਦੋਂ ਗੁਰੂ ਦੀ ਕਿਰਪਾ ਨਾਲ ਭਾਗ ਜਾਗਣਗੇ। ਜਾਗਦੇ ਗੁਰੂ ਦੀ ਕਿਰਪਾ ਨਾਲ ਹੀ ਦੱਸਿਆ, ਗੁਰੂ ਦੀ ਕਿਰਪਾ ਲੈਣੀ ਆ ਆਪਾਂ। ਗੁਰੂ ਦੀ ਗੱਲ ਸੁਣਨੀ ਆ, ਗੁਰੂ ਦੀ ਗੱਲ ਸੁਣ ਕੇ ਮੰਨਣੀ ਆ, ਆਪਣੇ ਮਨ ਨੂੰ ਸਮਝਾਉਣਾ ਵੀ ਜਿੱਧਰੋਂ ਗੁਰੂ ਰੋਕਦੇ ਨੇ ਰੁਕ ਕੇ, ਜਿੱਧਰ ਨੂੰ ਗੁਰੂ ਸਾਹਿਬ ਕਹਿੰਦੇ ਨੇ ਜਾਣ ਨੂੰ ਜਾਣਾ। ਇਹ ਹੈਗਾ ਸ਼ਰਨ ਪੈਣਾ। ਮਹਾਰਾਜ ਕਹਿੰਦੇ ਫਿਰ ਤਿਸ ਕੋ ਮਿਲਿਆ ਜਿਸ ਮਸਤਕ ਭਾਗਾ। ਗੁਰੂ ਦੀ ਸ਼ਰਨ ਪਿਆ ਮਨੁੱਖ ਹਰ ਨਾਮ ਵਿੱਚ ਲੱਗਦਾ ਹੈ ਤੇ ਗੁਰੂ ਉਸ ਮਨੁੱਖ ਨੂੰ ਮਿਲਦਾ ਹੈ ਜਿਸ ਦੇ ਮੱਥੇ ਉੱਤੇ ਭਾਗ ਜਾਗ ਪੈਣ। ਸੋ ਅੱਗੇ ਮਹਾਰਾਜ ਕਹਿੰਦੇ ਨੇ ਤਿਸ ਕੇ ਹਿਰਦੇ ਰਵਿਆ ਸੋਏ, ਤਨ ਮਨ ਸੀਤਲ ਨਿਹਚਲ ਹੋਏ। ਫਿਰ ਉਸ ਮਨੁੱਖ ਦੇ ਹਿਰਦੇ ਵਿੱਚ ਉਹ ਪਰਮਾਤਮਾ ਆ ਵਸਦਾ ਹੈ ਤੇ ਉਸ ਦਾ ਮਨ ਤੇ ਸਰੀਰ ਹਿਰਦਾ ਠੰਡਾ ਠਾਰ ਹੋ ਜਾਂਦਾ ਹੈ, ਵਿਕਾਰਾਂ ਵੱਲੋਂ ਅਡੋਲ ਹੋ ਜਾਂਦਾ ਹੈ। ਫਿਰ ਅਡੋਲ ਦਾ ਮਤਲਬ ਵੀ ਵਿਕਾਰਾਂ ਵਿੱਚ ਨਹੀਂ ਡੋਲਦਾ।
ਫਿਰ ਗੁਰੂ ਦਿਸਦਾ ਉਹਨੂੰ ਹਰ ਥਾਂ ਤੇ, ਗੁਰੂ ਉਹਦੇ ਮਨ ਵਿੱਚ ਵਸਦਾ। ਕਿਉਂ? ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਸਦਾ ਹੀ ਅੰਗ ਸੰਗ ਹੈ। ਜਲ ਨਹੀਂ ਡੂਬੇ, ਜਲ ਵਿੱਚ ਨਹੀਂ ਡੁੱਬਦਾ। ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ। ਤਸਕਰ ਕਿਹਾ ਚੋਰ ਨੂੰ ਵੀ ਚੋਰ ਚੋਰੀ ਨਹੀਂ ਚਰਾ ਕਰ ਸਕਦਾ। ਤਸਕਰ ਨਹੀਂ ਲੇਵੇ ਭਾਹੇ ਨਾ ਸਾਕੇ ਜਾਲੇ। ਭਾਹੇ ਦਾ ਮਤਲਬ ਅੱਗ, ਅੱਗ ਨਹੀਂ ਜਲਾ ਸਕਦੀ ਇਹਨੂੰ। ਜਿੰਨਾ ਜਦੋਂ ਗੁਰੂ ਦਾ ਗਿਆਨ ਸਾਡੇ ਪੱਲੇ ਆ ਗਿਆ ਭਾਈ, ਫਿਰ ਮਨ ਤੇ ਤਨ ਸੀਤਲ ਨਿਹਚਲ ਹੋਏ, ਤੇ ਉਸ ਦਾ ਮਨ ਤੇ ਸਰੀਰ ਹਿਰਦਾ ਠੰਡਾ ਠਾਰ ਹੋ ਜਾਂਦਾ ਹੈ, ਵਿਕਾਰਾਂ ਵੱਲੋਂ ਅਡੋਲ ਹੋ ਜਾਂਦਾ ਹੈ, ਫਿਰ ਵਿਕਾਰਾਂ ਵਿੱਚ ਡੋਲਦਾ ਨਹੀਂ ਹੈ। ਮਹਾਰਾਜ ਕਹਿੰਦੇ ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰੇ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਤੂੰ ਪਰਮਾਤਮਾ ਦੀ ਇਹੋ ਜਿਹੀ ਸਿਫਤ ਸਲਾਹ ਕਰਦਾ ਰਹੋ ਜਿਹੜੀ ਤੇਰੀ ਇਸ ਜ਼ਿੰਦਗੀ ਵਿੱਚ ਵੀ ਕੰਮ ਆਵੇ ਤੇ ਪਰਲੋਕ ਵਿੱਚ ਵੀ ਕੰਮ ਆਵੇ। ਇਹ ਬੰਦਗੀ ਹੈ ਪ੍ਰਭੂ ਪਰਮਾਤਮਾ ਦੀ ਭਾਈ, ਕਿਉਂਕਿ ਇਸ ਮਨੁੱਖੇ ਜਨਮ ਵਿੱਚ ਵੀ ਕੰਮ ਆਉਂਦੀ ਹੈ ਤੇ ਜਦੋਂ ਮਨੁੱਖਾ ਜਨਮ ਛੱਡਤਾ ਅਸੀਂ, ਉਸ ਤੋਂ ਬਾਅਦ ਵੀ ਇਹਨੇ ਨਾਲ ਨਿਭਣਾ ਜੀਵ ਆਤਮਾ ਦੇ, ਪ੍ਰਭੂ ਪਰਮਾਤਮਾ ਦੇ ਨਾਮ ਨੇ, ਪ੍ਰਭੂ ਪਰਮਾਤਮਾ ਦੀ ਬੰਦਗੀ ਨੇ ਨਾਲ ਨਿਭਣਾ। ਮਹਾਰਾਜ ਕਹਿੰਦੇ ਅਗਲੇ ਅਗਲੇ ਬੰਦ 'ਚ ਕਹਿੰਦੇ ਨੇ ਜਾਸ ਜਪਤ ਭਉ ਅਪਦਾ ਜਾਏ, ਧਾਵਤ ਮਨੁਆ ਆਵੇ ਠਾਈ। ਮਹਾਰਾਜ ਕਹਿੰਦੇ ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹੋ ਜਿਸ ਦਾ ਨਾਮ ਜਪਿਆਂ ਹਰੇਕ ਕਿਸਮ ਦਾ ਡਰ ਦੂਰ ਹੋ ਜਾਂਦਾ ਹੈ, ਹਰੇਕ ਬਿਪਤ ਟਲ ਜਾਂਦੀ ਹੈ। ਤੇ ਧਾਵਤ ਮਨੁਆ ਆਵੇ ਠਾਏ। ਮਹਾਰਾਜ ਕਹਿੰਦੇ ਵਿਕਾਰਾਂ ਵੱਲੋਂ ਦੌੜਦਾ ਮਨ ਟਿਕਾਣੇ ਆ ਜਾਂਦਾ ਹੈ। ਵਿਕਾਰਾਂ ਵਿੱਚ ਦੌੜਦਾ ਰਹਿੰਦਾ ਸੀ ਪਹਿਲਾਂ, ਜਦੋਂ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਲੱਗ ਗਿਆ ਤੇ ਫਿਰ ਉਹ ਮਨ ਸਾਡਾ ਟਿਕਾਣੇ ਆ ਗਿਆ, ਟਿਕ ਗਿਆ। ਜਿਹਨੂੰ ਗੁਰਬਾਣੀ ਕਹਿੰਦੀ ਹੈ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਸਤਿਗੁਰੂ ਭਾਈ ਤੇਰੇ ਕਾਜ ਸਵਾਰੇਗਾ ਤੇ ਸਵਾਰਦਾ ਹੈ। ਇਸ ਤਰ੍ਹਾਂ ਆਪਾਂ ਨਾਮ ਬਾਣੀ ਨਾਲ ਜੁੜੇ ਰਹੀਏ। ਗੁਰੂ ਦੀ ਬਾਣੀ ਜਦੋਂ ਸੁਣਦਾ ਰਹਿੰਦਾ ਨਾ ਇਨਸਾਨ, ਉਦੋਂ ਫਿਰ ਹੌਲੀ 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 ਪ੍ਰਭੂ ਪਰਮਾਤਮਾ ਦੀ ਕਿਰਪਾ ਬਣਦੀ ਜਾਂਦੀ ਆ। ਜਦੋਂ ਕਿਰਪਾ ਬਣਦੀ ਆ ਹੌਲੀ ਹੌਲੀ, ਫਿਰ ਜਿਵੇਂ ਆਪਾਂ ਕਹਿੰਦੇ ਆ ਵੀ ਮਨ ਭਿੱਜ ਗਿਆ ਗੁਰੂ ਦੇ ਗਿਆਨ ਨਾਲ, ਫਿਰ ਜਦੋਂ ਮਨ ਭਿੱਜਦਾ ਨਾ, ਫਿਰ ਭਾਈ ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰੇ। ਇਸ ਤਰ੍ਹਾਂ ਆਪਾਂ ਨਾਮ ਬਾਣੀ ਨਾਲ ਜੁੜੇ ਰਹੀਏ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ।